ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਣਕ ਦੇ ਸੁਚੱਜੇ ਮੰਡੀਕਰਨ ਬਾਰੇ। ਭਾਵ ਕਣਕ ਨੂੰ ਜਦੋਂ ਆਪਾਂ ਮੰਡੀ ਵਿੱਚ ਲੈ ਕੇ ਜਾਣਾ ਹੈ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਉਸ ਵਿੱਚ ਨਮੀ ਦੀ ਮਾਤਰਾ, ਵਿਦੇਸ਼ੀ ਅਸ਼ੁੱਧੀਆਂ, ਖਰਾਬ ਹੋਏ ਦਾਣੇ ਜਾਂ ਕੀੜੇ ਖਾਧੇ ਦਾਣੇ ਕਿੰਨੇ ਪਰਸੈਂਟ ਤੱਕ ਮੰਡੀ ਵਿੱਚ ਖਰੀਦੇ ਜਾ ਸਕਦੇ ਹਨ ਆਦਿ ਬਾਰੇ। ਜੋ ਕਿਸਾਨ ਵੀਰ ਮੇਰਾ ਚੈਨਲ ਪਹਿਲੀ ਵਾਰੀ ਵੇਖ ਰਹੇ ਹਨ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਸ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖੋ, ਕਿਉਂਕਿ ਇਸ ਵਿੱਚ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ। ਨਾਲ ਹੀ ਨੋਟੀਫਿਕੇਸ਼ਨ ਵਾਲੀ ਬੈਲ ਦਬਾਉਣਾ ਨਾ ਭੁੱਲਣਾ, ਕਿਉਂਕਿ ਅਸੀਂ ਤੁਹਾਨੂੰ ਸਮੇਂ-ਸਮੇਂ ਸਿਰ ਨਵੀਂ ਤੇ ਤਾਜ਼ੀ ਅਪਡੇਟ ਦਿੰਦੇ ਰਹਿੰਦੇ ਹਾਂ। ਨੋਟੀਫਿਕੇਸ਼ਨ ਵਾਲੀ ਬੈਲ ਦਬਾਉਣ ਦੇ ਨਾਲ ਤੁਸੀਂ ਨਵੀਂ ਤੇ ਤਾਜ਼ੀ ਅਪਡੇਟ ਲੈ ਸਕਦੇ ਹੋ। ਇਸ ਦੇ ਨਾਲ ਤੁਸੀਂ ਆਪਣੇ ਨਾਲ ਨਾਲ ਆਪਣੇ ਕਿਸਾਨ ਸਾਥੀਆਂ ਦਾ ਜਾਂ ਹੋਰ ਸਾਥੀਆਂ ਦਾ ਭਰੋਸਾ ਜਿੱਤ ਸਕਦੇ ਹੋ ਜਾਂ ਉਹਨਾਂ ਦੀ ਮਦਦ ਕਰ ਸਕਦੇ ਹੋ। ਮੰਡੀ ਵਿੱਚ ਵੇਚਣ ਵੇਲੇ ਕੁਝ ਮਾਪਦੰਡ ਨਿਰਧਾਰਿਤ ਕੀਤੇ ਗਏ ਹਨ, ਜਿਨ੍ਹਾਂ ਵਿੱਚ ਕਣਕ ਦੀ ਗੁਣਵੱਤਾ ਨੂੰ ਨਿਰਧਾਰਿਤ ਕਰਦੇ ਮਾਪਦੰਡ ਅਤੇ ਉਹਨਾਂ ਦੀ ਅਧਿਕਤਮ ਸਵੀਕਾਰਨਯੋਗ ਸੀਮਾ ਇਸ ਪ੍ਰਕਾਰ ਹੈ। ਨਮੀ ਦੀ ਮਾਤਰਾ। ਦੋਸਤੋ, ਨਮੀ ਦੀ ਮਾਤਰਾ ਅਹਿਮ ਰੋਲ ਅਦਾ ਕਰਦੀ ਹੈ ਕਣਕ ਖਰੀਦਣ ਵੇਲੇ। ਜੇਕਰ ਇਹ ਬਾਰਾਂ ਤੋਂ ਚੌਦਾਂ ਪਰਸੈਂਟ ਹੈ ਤਾਂ ਤੁਹਾਡੀ ਕਣਕ ਆਸਾਨੀ ਨਾਲ ਖਰੀਦੀ ਜਾਵੇਗੀ। ਜੇਕਰ ਇਸ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ ਤਾਂ ਤੁਹਾਨੂੰ ਉਦੋਂ ਤੱਕ ਵੇਟ ਕਰਨੀ ਪਵੇਗੀ ਜਦੋਂ ਤੱਕ ਕਿ ਇਸ ਦੀ ਮਾਤਰਾ ਨਮੀ ਦੀ ਘੱਟ ਕੇ ਬਾਰਾਂ ਤੋਂ ਚੌਦਾਂ ਪਰਸੈਂਟ ਨਾ ਰਹਿ ਜਾਵੇ। ਇਸੇ ਤਰ੍ਹਾਂ ਅਜੈਵਿਕ ਜਾਂ ਵਿਦੇਸ਼ੀ ਅਸ਼ੁੱਧੀਆਂ, ਇਹ ਪੁਆਇੰਟ ਪਝੱਤਰ ਪਰਸੈਂਟ ਸਵੀਕਾਰਨਯੋਗ ਹੈ। ਜੈਵਿਕ ਜਾਂ ਹੋਰ ਫਸਲਾਂ ਦੀਆਂ ਅਸ਼ੁੱਧੀਆਂ, ਇਹ ਦੋ ਪਰਸੈਂਟ ਤੱਕ ਹੈ। ਸੋ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਹੋਰ ਫਸਲਾਂ ਦੀਆਂ ਅਸ਼ੁੱਧੀਆਂ ਆਪਣੇ ਕਣਕ ਦੇ ਦਾਣੇ ਵਿੱਚ ਨਾ ਰਲਣ। ਜੇ ਦੋ ਪਰਸੈਂਟ ਤੋਂ ਜ਼ਿਆਦਾ ਹੋਣਗੀਆਂ ਤਾਂ ਉਸ ਦੀ ਪਹਿਲਾਂ ਝਰਾਈ ਕੀਤੀ ਜਾਵੇਗੀ ਅਤੇ ਫਿਰ ਖਰੀਦੀ ਜਾਵੇਗੀ, ਜਿਸ ਨਾਲ ਆਪਣਾ ਸਮਾਂ ਵੱਧ ਲੱਗ ਸਕਦਾ ਹੈ। ਇਸੇ ਤਰ੍ਹਾਂ ਖਰਾਬ ਹੋਏ ਦਾਣੇ ਜੇ ਦੋ ਪਰਸੈਂਟ ਤੱਕ ਹਨ ਤਾਂ ਉਹ ਸਵੀਕਾਰਨਯੋਗ ਹਨ, ਜਾਂ ਘੱਟ ਖਰਾਬ ਹੋਏ ਦਾਣੇ ਉਹ ਚਾਰ ਪਰਸੈਂਟ ਤੱਕ ਸਵੀਕਾਰਨਯੋਗ ਹਨ। ਜੇਕਰ ਖਰਾਬ ਹੋਏ ਦਾਣੇ ਦੋ ਪਰਸੈਂਟ ਤੋਂ ਵੱਧ ਜਾਂਦੇ ਹਨ ਤਾਂ ਉਸ ਠੀਕ ਉਸੇ ਤਰ੍ਹਾਂ ਫਿਰ ਝਰਾਈ ਕੀਤੀ ਜਾਵੇਗੀ, ਜਿਸ ਨਾਲ ਆਪਣਾ ਸਮਾਂ ਵੱਧ ਲੱਗ ਸਕਦਾ ਹੈ ਅਤੇ ਆਪਣਾ ਮੰਡੀਕਰਨ ਵਿੱਚ ਕਣਕ ਵੇਚਣ ਵੇਲੇ ਵੇਚਣ ਵੇਲੇ ਆਪਾਂ ਨੂੰ ਦੇਰੀ ਹੋ ਸਕਦੀ ਹੈ। ਸੁੰਗੜੇ ਹੋਏ ਦਾਣੇ ਜਾਂ ਟੁੱਟੇ ਹੋਏ ਦਾਣੇ ਛੇ ਪਰਸੈਂਟ ਤੱਕ ਸਵੀਕਾਰਨਯੋਗ ਹਨ। ਕੀੜੇ ਖਾਧੇ ਦਾਣੇ ਇੱਕ ਪਰਸੈਂਟ ਤੱਕ, ਬਿਮਾਰੀ ਪ੍ਰਭਾਵਿਤ ਦਾਣੇ ਪੁਆਇੰਟ ਜ਼ੀਰੋ ਪੰਜ ਪਰਸੈਂਟ ਤੱਕ। ਸੋ ਕਿਸਾਨ ਵੀਰੋ, ਜੇ ਜੇਕਰ ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਜੋ ਆਪਣੀ ਕਣਕ ਦੀ ਮੰਡੀਕਰਨ ਵਿੱਚ ਸਮੱਸਿਆ ਘੱਟ ਜਾਵੇਗੀ। ਜੇਕਰ ਇਹ ਅਸ਼ੁੱਧੀਆਂ ਜ਼ਿਆਦਾ ਪਾਈਆਂ ਜਾਣਗੀਆਂ ਤਾਂ ਆਪਾਂ ਨੂੰ ਦੇਰੀ ਹੋ ਸਕਦੀ ਹੈ ਕਣਕ ਵੇ ਵੇਚਣ ਦੇ ਵਿੱਚ ਜਾਂ ਮੰਡੀਕਰਨ ਕਰਨ ਦੇ ਵਿੱਚ। ਸੋ ਕਣਕ ਨੂੰ ਲੈ ਕੇ ਜਾਣ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਜ਼ਰੂਰ।